ਵੱਡੇ ਵੱਡੇ ਫਲੈਕਸ ਬੋਰਡ ਲਾਏ ਜਾ ਰਹੇ ਆ ਇਮਾਨਦਾਰੀ ਦੇ, ਤੇ ਲੋਕਾਂ ਦੁਆਰਾ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਪੈਸਾ ਇਕੱਠਾ ਕੀਤਾ ਜਾਂਦਾ ਤੇ ਉਹ ਸਾਰੇ ਖੋਖਲੇ ਨਜ਼ਰ ਆ ਰਹੇ ਆ।
ਚਾਹੁੰਦਾ ਵੀ ਇਹ ਤੁਹਾਡਾ ਭੁਲੇਖਾ ਹੈ।
ਹੂੰ
ਹੱਕ ਸੱਚ ਦੀ ਆਵਾਜ਼ ਨਾ ਇਤਿਹਾਸ 'ਚ ਪਹਿਲਾਂ ਦਬੀ ਹੈ ਬਾਬੇ ਨਾਨਕ ਤੋਂ ਲੈ ਕੇ।
ਹੂੰ ਹੂੰ
ਬਾਬੇ ਨਾਨਕ ਨੂੰ ਵੀ ਜੇਲ੍ਹ 'ਚ ਬੰਦ ਕਰਕੇ ਬਾਬਰ ਨੇ ਭਰਮ ਪਾਲਿਆ ਹੋਊਗਾ ਜਦੋਂ ਉਹਨੇ ਕਹਿਤਾ ਰਾਜੇਸ਼ੀ ਮੁਕੱਦਮ ਕੁੱਤੇ।
ਹੂੰ ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਬਠਿੰਡਾ ਵਿਖੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ ਡੀਸੀ ਦਫ਼ਤਰ ਅੱਗੇ। ਕਿਉਂ ਦਿੱਤਾ ਗਿਆ, ਪੂਰਾ ਮਾਮਲਾ ਕੀ ਹੈ, ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪ੍ਰਧਾਨ ਸਾਹਿਬ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪ੍ਰਧਾਨ ਸਾਹਿਬ, ਸਵਾਗਤ ਹੈ।
ਮਿਹਰਬਾਨੀ, ਮਿਹਰਬਾਨੀ, ਧੰਨਵਾਦ ਜੀ।
ਮਾਮਲਾ ਕੀ ਹੈ, ਕਿਉਂ ਅੱਜ ਡੀਸੀ ਦਫ਼ਤਰ ਆ ਜਿਹੜਾ ਘੇਰਿਆ, ਧਰਨਾ ਲਾਉਣਾ ਪਿਆ ਤੁਹਾਨੂੰ?
ਦੇਖੋ, ਮਾਮਲਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਆਦਰਸ਼ ਸਕੂਲ ਚੌਕੇ ਦਾ ਮਾਮਲਾ ਕਾਫੀ ਭਖਿਆ ਰਿਹਾ।
ਜੀ ਜੀ।
ਉੱਥੋਂ ਦੇ ਜਿਹੜੇ ਆਦਰਸ਼ ਸਕੂਲ ਚੌਕੇ ਦੇ ਟੀਚਰ ਸੀ, ਉੱਥੋਂ ਦੀ ਮੈਨੇਜਮੈਂਟ ਸਕੂਲ ਦੇ ਚ ਬਹੁਤ ਵੱਡਾ ਘਪਲਾ ਕਰਦੀ ਸੀ ਭ੍ਰਿਸ਼ਟਾਚਾਰ 'ਚ। ਉਹ ਭ੍ਰਿਸ਼ਟਾਚਾਰ ਨੂੰ ਨੰਗਾ ਕਰਨ ਖਾਤਰ ਉੱਥੋਂ ਦੇ ਚੌ ਦੇ ਜਿਹੜੇ ਟੀਚਰ ਸੀ ਉਹ ਲੜ ਰਹੇ ਸੀ।
ਜੀ।
ਉਹਨਾਂ ਦੀ ਹਮਾਇਤ ਤੇ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ, ਹੋਰ ਜਥੇਬੰਦੀਆਂ ਵੀ ਹਮਾਇਤ ਤੇ ਆਈਆਂ। ਇੱਕ ਘੋਲ ਚੱਲਿਆ।
ਹੂੰ
ਉਸ ਘੋਲ ਦੇ ਤਹਿਤ ਪੰਜ ਅਪ੍ਰੈਲ ਨੂੰ ਉੱਥੋਂ ਜਾਣੀ ਸਕੂਲ ਦੇ ਗੇਟ ਦੇ ਉੱਤੋਂ ਇਹਨਾਂ ਸਮੇਤ ਸਾਡੇ ਆਗੂਆਂ ਨੂੰ ਸਮੇਤ ਟੀਚਰਾਂ ਨੂੰ ਸਮੇਤ ਜਾਣੀ ਇੱਥੋਂ ਤੱਕ ਕਿ ਢਾਈ ਮਹੀਨਿਆਂ ਦੀ ਬੱਚੀ ਨੂੰ ਵੀ ਚੱਕ ਲਿਆ ਗਿਆ ਸੀ।
ਹੂੰ ਹੂੰ ਹੂੰ
ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰਤਾ ਸੀ। ਦੂਜੇ ਤਾਂ ਸਾਰੇ ਜਾਣੀ ਸਮਝੌਤੇ ਤਹਿਤ ਬਾਹਰ ਆ ਗਏ ਸੀ। ਇਹ ਸਾਡੇ ਦੋ ਆਗੂ ਬਲਦੇਵ ਸਿੰਘ ਚੌਕੇ ਤੇ ਸਗਨਦੀਪ ਜਿਉਂਦ, ਇਹ ਦੋਨਾਂ ਤੇ ਹੋਰ ਜਿਉਂਦ ਜ਼ਮੀਨ ਨਾਲ ਜੁੜਦੇ ਮਸਲਾ ਜਿਹੜੇ ਕੇਸ ਸੀਗੇ ਉਹ ਪਾ ਕੇ ਇਹਨਾਂ ਤੇ ਲਗਭਗ ਦਸ ਮਹੀਨਿਆਂ ਤੋਂ ਅੰਦਰ ਰੱਖੇ ਹੋਏ ਆ।
ਹੂੰ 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 ਹੂੰ
ਪਿਛਲੇ ਦਿਨਾਂ ਦੇ ਵਿੱਚ ਸਗਨਦੀਪ ਦੀ ਪਹਿਲਾਂ ਮਾਸੀ ਦੀ ਮੌਤ ਹੋਈ।
ਹੂੰ
ਉਹਦੇ ਭੋਗ ਤੇ ਅਸੀਂ ਬੇਨਤੀ ਕਰੀ ਵੀ ਉਹਨੂੰ ਕੋਈ ਗਰਦ ਲਾ ਕੇ ਚਾਰ ਘੰਟੇ ਭੋਗ ਤੇ ਰਸਮਾਂ ਦੇ ਵਿੱਚ ਸ਼ਾਮਲ ਹੋਣ ਲਈ ਭੇਜਿਆ ਜਾਵੇ।
ਹੂੰ
ਉਹਨੂੰ ਉੱਥੇ ਨਹੀਂ ਲਿਆਂਦਾ ਗਿਆ, ਇੱਥੋਂ ਦੀ ਹਾਲਤ ਬਣਾਤੀ ਆ। ਹੁਣ ਪਰਸੋਂ ਯਾਨੀ ਪਿਛਲੇ ਦਿਨੀ ਸਗਨਦੀਪ ਦੀ ਜਿਹੜੀ ਸਕੀ ਮਾਂ ਸੀ ਉਹਦੀ ਵੀ ਮੌਤ ਹੋ ਚੁੱਕੀ ਹੈ।
ਹੂੰ
ਉਹਨੂੰ ਵੀ ਆਪਦੀ ਮਾਂ ਦੇ ਸੰਸਕਾਰ ਕਰਨ ਲਈ ਉਹਨੂੰ ਆਗਿਆ ਨਹੀਂ ਦਿੱਤੀ ਜਾ ਰਹੀ।
ਹੂੰ
ਪਰਿਵਾਰ ਨੇ, ਪਿੰਡ ਨੇ ਫੈਸਲਾ ਕੀਤਾ ਵੀ ਉਹ ਸਗਨ ਸੰਸਕਾਰ ਤੇ ਆਵੇ, ਭੋਗ ਤੱਕ ਉਹਦੀਆਂ ਰਸਮਾਂ ਜਿਹੜੀਆਂ ਕਿਰਿਆ ਕਰਮਾਂ ਪੂਰਾ ਕਰੇ।
ਹੂੰ ਹੂੰ
ਇਹਦੇ ਲਈ ਅਸੀਂ ਅੱਜ ਇੱਥੇ ਬਠਿੰਡਾ ਡੀਸੀ ਤੋਂ ਇਹ ਮੰਗ ਲੈ ਕੇ ਆਏ ਹਾਂ ਵੀ ਉਹਨਾਂ ਦੋਨਾਂ ਆਗੂਆਂ ਨੂੰ ਰਿਹਾ ਕਰੋ ਤੇ ਖਾਸ ਕਰਕੇ ਸਗਨਦੀਪ ਨੂੰ ਦਸ ਦਿਨ ਦੀ ਉਹ ਆਪਦੀ ਕਾਗਜ਼ਾਂ ਦੇ ਵਿੱਚ ਜੋ ਮਰਜ਼ੀ ਲਿਖ ਲੈਣ, ਸਾਥੋਂ ਜੋ ਮਰਜ਼ੀ ਲਿਖਾ ਲੈਣ, ਚਾਹੇ ਉਹਨੂੰ ਪੈਰੋਲ ਕਹਿ ਲੈਣ, ਛੁੱਟੀ ਕਹਿ ਲੈਣ, ਚਾਹੇ ਜ਼ਮਾਨਤ ਕਹਿ ਲੈਣ।
ਹੂੰ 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 ਹੂੰ
ਦਸ ਦਿਨਾਂ ਦੀ ਅਸੀਂ ਇਹ ਮੰਗ ਨੂੰ ਲੈ ਕੇ ਆਏ ਹਾਂ ਵੀ ਉਹ ਉਸ ਨੂੰ ਆਪਦੀ ਮਾਂ ਦੀਆਂ ਅੰਤਮ ਰਸਮਾਂ ਜਿਹੜੀਆਂ ਕਿਰਿਆ ਕਰਮ ਹੈ ਉਹ ਦੇਣ ਲਈ ਜਾਣੀ ਦਸ ਦਿਨ ਉਹ ਜੇਲ੍ਹ ਤੋਂ ਬਾਹਰ ਲਿਆਂਦਾ ਜਾਵੇ।
ਹੂੰ
ਇਸ ਮੰਗ ਨੂੰ ਲੈ ਕੇ ਅੱਜ ਅਸੀਂ ਇਹ ਇੱਥੇ ਡੀਸੀ ਦਫ਼ਤਰ ਅੱਗੇ ਮੋਰਚਾ ਲਾਇਆ ਹੋਇਆ।
ਹੂੰ ਅੱਜ ਕਿਸਾਨ ਜਥੇਬੰਦੀਆਂ ਨੂੰ ਧਰਨਾ ਲਾਉਣਾ ਪੈ ਰਿਹਾ ਇੱਕ ਪੈਰੋਲ ਦੇ ਲਈ, ਇੱਕ ਛੁੱਟੀ ਦੇ ਲਈ, ਇੱਕ ਉਸ ਆਗੂ ਨੂੰ ਜਿਨ੍ਹਾਂ ਨੇ ਇੱਕ ਸਮਾਜ ਲਈ ਕੰਮ ਕਰਦੇ ਸੀ ਉਹਨਾਂ ਲਈ। ਜਿਹੜੇ ਲੋਕਾਂ ਨੇ ਬਲਾਤਕਾਰ ਕੀਤੇ ਹੁੰਦੇ ਆ, ਉਹਨਾਂ ਨੂੰ ਪੈਰੋਲਾਂ ਮਿਲ ਜਾਂਦੀਆਂ ਨੇ, ਉਹਨਾਂ ਨੂੰ ਛੁੱਟੀਆਂ ਮਿਲ ਜਾਂਦੀਆਂ ਨੇ, ਉਹਨਾਂ ਨੂੰ ਬੜੇ ਆਰਾਮ ਨਾਲ ਆ ਜਿਹੜੇ ਜੇਲ੍ਹ ਤੋਂ ਬਾਹਰ ਵੀ ਕੱਢ ਦਿੱਤਾ ਜਾਂਦਾ ਤੇ ਉਹਨਾਂ ਤੇ ਕੋਈ ਗਾਰਦਾਂ ਤੱਕ ਨਹੀਂ ਲਾਈਆਂ ਜਾਂਦੀਆਂ। ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਇਸ ਗੱਲ 'ਚ ਦੇਖ ਲਿਆ ਵੀ ਅਸਲ ਵਿੱਚ ਇਹ ਲੋਕਾਂ ਦੇ ਪੱਖ ਦਾ ਪ੍ਰਬੰਧ ਹੈ ਹੀ ਨਹੀਂ। ਸਰਕਾਰ ਭਾਵੇਂ ਸੈਂਟਰ ਦੀ ਆ, ਭਾਵੇਂ ਰਾਜਗੱਦੀ ਤੇ ਰਾਜਾਂ ਦੀਆਂ ਸਰਕਾਰਾਂ, ਸੂਬੇ ਦੀਆਂ ਸਰਕਾਰਾਂ, ਉਹ ਅਪਰਾਧੀਆਂ ਨੂੰ, ਜਿਵੇਂ ਤੁਸੀਂ ਕਿਹਾ ਵੀ ਇੱਥੋਂ ਤੱਕ ਦੇ ਬਲਾਤਕਾਰੀ ਹੈ, ਵੱਡੇ ਵੱਡੇ ਅਪਰਾਧੀ ਹੈ, ਕਤਲ ਕੇਸ ਦੇ ਕੇਸਾਂ ਦੇ ਵਿੱਚ ਵੀ ਉਹਨਾਂ ਨੂੰ ਮੌਜ ਨਾਲ ਖੁੱਲੀਆਂ ਛੁੱਟੀਆਂ ਦੇ ਦਿੱਤੀਆਂ ਜਾਂਦੀਆਂ। ਇੰਨਾ ਹੀ ਨਹੀਂ, ਆ ਪਿਛਲੇ ਦਿਨਾਂ ਤੇ ਵੱਡੇ ਵੱਡੀ ਘਟਨਾ ਵਾਪਰੀ ਸੀ, ਉਨਾਓ ਕਾਂਡ ਹੋਇਆ ਸੀਗਾ, ਉਹਦਾ ਜਿਹੜਾ ਮੁੱਖ ਸੂਤਰਧਾਰ ਸੀ, ਬਲਾਤਕਾਰੀ ਸੀ, ਸਮੂਹਕ ਬਲਾਤਕਾਰ ਹੋਇਆ, ਉਹਨੂੰ ਇੱਥੋਂ ਦੀ ਸਰਕਾਰ ਨੇ ਜ਼ਮਾਨਤ ਦੇ ਕੇ ਸਗੋਂ ਸਨਮਾਨਿਤ ਕੀਤਾ ਉਹਨਾਂ ਨੇ। ਹਾਲਤ ਤਾਂ ਇੱਥੋਂ ਤੱਕ ਹੈ ਇਹਨਾਂ ਦੀ। ਤੇ ਇੱਧਰ ਦੂਜੇ ਪਾਸੇ ਇਹ ਸਾਡੇ ਆਗੂਆਂ ਦਾ ਜਾਣੀ ਦੋਸ਼ ਕੀ ਹੈ? ਦੋਸ਼ ਇਹ ਹੈ ਵੀ ਜਿਹੜੀ ਸਰਕਾਰ ਇਹ ਕਹਿ ਕੇ ਰਾਜਗੱਦੀ ਤੇ ਆਈ ਹੈ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਭ੍ਰਿਸ਼ਟਾਚਾਰ ਸਕੂਲ 'ਚ ਹੋ ਰਿਹਾ ਸੀ, ਉਹ ਨੰਗਾ ਹੋ ਗਿਆ। ਬਠਿੰਡਾ ਡੀਸੀ ਸਾਹਿਬ ਦੀ ਰਿਪੋਰਟ ਬੋਲਦੀ ਹੈ ਵੀ ਭ੍ਰਿਸ਼ਟ ਹੋ ਗਈ ਮੈਨੇਜਮੈਂਟ, ਤੇ ਉਹਦੀ ਸਬੂਤ ਹੈਗਾ ਭ੍ਰਿਸ਼ਟ ਮੈਨੇਜਮੈਂਟ ਤੋਂ ਚਾਰਜ ਖੋਹ ਕੇ ਸਰਕਾਰ ਨੇ ਆਪਦੇ ਹੱਥ 'ਚ ਲੈ ਲਿਆ। ਇਹ ਤਾਂ ਜਿਹੜਾ ਭ੍ਰਿਸ਼ਟਾਚਾਰ ਨੂੰ ਨੰਗਾ ਕੀਤਾ ਟੀਚਰਾਂ ਨੇ, ਉਹਨਾਂ ਦੇ ਟੀਚਰਾਂ ਦੀ ਹਮਾਇਤ ਤੇ ਗਏ ਆ। ਆਹ ਕਸੂਰ ਹੈ ਇਹਨਾਂ ਦਾ। ਅਸਲ ਗੱਲ ਕੀ ਹੈ? ਅਸਲ ਗੱਲ ਇੱਥੇ ਸੱਚ ਹੱਕ ਦੀ ਆਵਾਜ਼ ਹੈ ਜਿਹੜੀ, ਉਹਨੂੰ ਨੱਪਣ ਤੁਰੀਆਂ ਹੋਈਆਂ ਸਰਕਾਰਾਂ, ਚਾਹੇ ਕੇਂਦਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਆ। ਆ ਪਿਛਲੇ ਦਿਨਾਂ ਦੀ ਉਦਾਹਰਨ ਹੀ ਪਈ ਹੈ ਵੀ ਇੱਕ ਪੱਤਰਕਾਰਾਂ ਤੇ ਸਿਰਫ ਇੱਕ ਛੋਟਾ ਜਿਹਾ ਸਵਾਲ ਪੁੱਛਣ ਤੇ ਚੱਕ ਕੇ ਪਰਚੇ ਕਰਤੇ ਆ, ਤੇ ਸਾਰਾ ਪੰਜਾਬ ਲੜ ਰਿਹਾ, ਸਾਰੇ ਪੱਤਰਕਾਰ ਭਾਈਚਾਰਾ ਲੜ ਰਿਹਾ, ਸਾਰੀਆਂ ਜਥੇਬੰਦੀਆਂ ਉਹਦੇ ਖਿਲਾਫ ਲੜ ਰਹੀਆਂ। ਹਲੇ ਤੱਕ ਪੰਜਾਬ ਸਰਕਾਰ ਜਿਹੜੀ ਟੱਸ ਤੋਂ ਮਸ ਨਹੀਂ ਹੋ ਰਹੀ। ਮਤਲਬ ਕੀ ਹੈ ਵੀ ਅਸਲ ਵਿੱਚ ਇਹਦੇ ਪਿੱਛੇ ਉਹਨਾਂ ਦੀ ਇਹ ਨੀਤ ਛੁਪੀ ਹੋਈ ਹੈ ਵੀ ਸੱਚ ਹੱਕ ਦੀ ਆਵਾਜ਼ ਨੂੰ ਦਬਾ ਕੇ ਰੱਖਣਾ। ਇਹ ਮੈਂ ਸਮਝਦਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਇਹ ਤੁਹਾਡਾ ਭੁਲੇਖਾ ਹੈ। ਹੱਕ ਸੱਚ ਦੀ ਆਵਾਜ਼ ਨਾ ਇਤਿਹਾਸ 'ਚ ਪਹਿਲਾਂ ਦਬੀ ਹੈ ਬਾਬੇ ਨਾਨਕ ਤੋਂ ਲੈ ਕੇ। ਬਾਬੇ ਨਾਨਕ ਨੂੰ ਵੀ ਜੇਲ੍ਹ 'ਚ ਬੰਦ ਕਰਕੇ ਬਾਬਰ ਨੇ ਭਰਮ ਪਾਲਿਆ ਹੋਊਗਾ, ਜਦੋਂ ਉਹਨੇ ਕਹਿਤਾ ਰਾਜੇਸ਼ੀ ਮੁਕੱਦਮ ਕੁੱਤੇ, ਉਦੋਂ ਵੀ ਉਹਦਾ ਦਬੀ ਨਹੀਂ, ਮੁੜ ਕੇ ਉਹਨੂੰ ਵੀ ਰਿਹਾ ਕਰਨਾ ਪਿਆ। ਉਦੋਂ ਬਾਅਦ ਹੁਣ ਤੱਕ ਆ ਜਾਓ, ਸੱਚ ਹੱਕ ਦੀ ਆਵਾਜ਼ ਨੂੰ ਜਿੰਨਾ ਮਰਜ਼ੀ ਠੀਕ ਹੈ, ਸੱਚ ਨੂੰ ਕਿਹੜਾ ਕਸ਼ਟ ਝੱਲਣਾ ਪੈਂਦਾ, ਪਰ ਜਿੱਤ ਤਾਂ ਆਖਰ ਸੱਚ ਦੀ ਹੁੰਦੀ ਹੈ। ਇਹ ਭੁਲੇਖਾ ਇਹਨਾਂ ਨੂੰ ਹੈਗਾ। ਤੇ ਜਿੱਥੋਂ ਤੱਕ ਇਹਨਾਂ ਦੇ ਕੇਸ ਦਾ ਸਵਾਲ ਹੈ, ਜਾਣੀ ਇੰਨੀ ਸਖਤ ਦੀ ਗੱਲ ਹੈ, ਉਹਨਾਂ ਨੂੰ ਨਾ ਛੁੱਟੀ ਦਿੱਤੀ ਜਾ ਰਹੀ ਹੈ, ਨਾ ਉਹਨਾਂ ਨੂੰ ਪੇਸ਼ੀ ਤੇ ਲਿਜਾਇਆ ਜਾ ਰਿਹਾ। ਇੱਥੋਂ ਤੱਕ ਕਿ ਉਹਨਾਂ ਦਾ ਚਲਾਨ ਪੇਸ਼ ਕਰਤਾ, ਗਾਹਾਂ ਸੁਣਵਾਈ ਤੇ ਨਹੀਂ ਲਾਇਆ ਜਾ ਰਿਹਾ, ਕਿਉਂਕਿ ਸੁਣਵਾਈ ਤੇ ਇਸ ਕਰਕੇ ਨਹੀਂ ਲਾਇਆ ਜਾ ਰਿਹਾ ਵੀ ਨਕਲੀ ਬਣਾਈ ਹੋਈ ਹੈ ਤਿੰਨ ਸੌ ਸੱਤ ਵਗੈਰਾ।
ਉਹ ਸਾਰੇ ਹਾਈ ਕੋਰਟ ਦੇ ਵਕੀਲ ਵੀ, ਸੈਸ਼ਨ ਕੋਰਟ ਦੇ ਵਕੀਲ ਵੀ ਇਹ ਕਹਿ ਰਹੇ ਹੈ ਵੀ ਇਹ ਗਲਤ ਲੱਗੀ ਹੋਈ ਹੈ। ਚਲਾਨ ਪੇਸ਼ ਹੋ ਗਿਆ, ਮੈਡੀਕਲ ਦੇ ਵਿੱਚ ਸਾਬਤ ਹੀ ਨਹੀਂ ਕਰ ਸਕਦੇ ਤਿੰਨ ਸੌ ਸੱਤ ਬਣਾਉਣੀ ਇਹ, ਇਸ ਕਰਕੇ ਵੀ ਤਿੰਨ ਸੌ ਸੱਤ ਟੁੱਟ ਨਾ ਜਾਵੇ। ਜਾਣੀ ਉਹਨਾਂ ਨੂੰ ਨਾ ਪੇਸ਼ੀ ਤੇ ਲਿਆਂਦਾ ਜਾ ਰਿਹਾ, ਨਾ ਉਹਨਾਂ ਦਾ ਕੇਸ ਚਾਰਜ ਤੇ ਲਿਆਂਦਾ ਜਾ ਰਿਹਾ, ਨਾ ਉਹਨਾਂ ਨੂੰ ਛੁੱਟੀ ਦਿੱਤੀ ਜਾ ਰਹੀ ਹੈ, ਨਾ ਤੁਸੀਂ ਜ਼ਮਾਨਤਾਂ ਹੋਣ ਦਿੰਦੇ ਹੋ, ਫਿਰ ਇਹ ਹੁਣ ਲੋਕ ਕੀ ਕਰਨਗੇ? ਇਸ ਕਰਕੇ ਸਾਡੀ ਜਥੇਬੰਦੀ ਨੇ ਇਹਨੂੰ ਇਸ ਮਸਲੇ 'ਚ ਲਿਆ ਵੀ ਅਸੀਂ ਇਹ ਮੋਰਚਾ ਲਾਤਾ ਉਹਨਾਂ ਆਗੂਆਂ ਦੀ ਰਿਹਾਈ ਤੱਕ, ਤੇ ਖਾਸ ਕਰਕੇ ਸਗਨਦੀਪ ਦਾ ਜਿਹੜਾ ਹੈਗਾ ਉਹ ਉਹਦੀ ਮਾਂ ਦੀਆਂ ਜੋ ਕਿਰਿਆ ਕਰਮਾਂ ਕਰਨੀਆਂ ਉਹਨਾਂ ਨੇ, ਉਹਨੂੰ ਉਹ ਕਿਰਿਆ ਕਰਮ ਦੀ ਜੇ ਆਗਿਆ ਨਹੀਂ ਦਿੰਦੀ ਸਰਕਾਰ ਤਾਂ ਅਸੀਂ ਇਹ ਮੋਰਚਾ ਉਦੋਂ ਤੱਕ ਜਾਰੀ ਰੱਖਾਂਗੇ। ਸਰਕਾਰ ਸੋਚ ਲਈ ਇਹਦੇ 'ਚ ਕੀ ਕਰਨਾ।
ਪ੍ਰਧਾਨ ਸਾਹਿਬ, ਇੱਕ ਗੱਲ ਸਮਝ ਨਹੀਂ ਆ ਰਹੀ ਕਿ ਇਮਾਨਦਾਰ ਸਰਕਾਰ ਦੀ ਅਫਸਰਸ਼ਾਹੀ ਨੇ ਤਿੰਨ ਸੌ ਸੱਤ ਲਾਈ ਕਿਉਂ ਸਗਨਦੀਪ ਤੇ ਜੀ?
ਉਹ ਲਾ ਦਿੰਦੇ ਆ ਜੀ ਉਹਨਾਂ ਨੇ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਝੂਠ ਸੱਚ ਦਾ ਤਾਂ ਹੈ ਹੀ ਨਹੀਂ ਗੱਲ, ਝੂਠ ਦੇ ਸਿਰ ਤੇ ਪ੍ਰਸ਼ਾਸਨ ਖੜਾ। ਤਿੰਨ ਸੌ ਸੱਤ ਤੋਂ ਉਰੇ ਤਾਂ ਖੜਦੇ ਨਹੀਂ ਉਹ। ਸਾਡੇ ਤਾਂ ਇੱਥੋਂ ਤੱਕ ਉਦਾਹਰਨ ਪਈ ਆ, ਪਿਛਲੇ ਦੋ ਹਜ਼ਾਰ ਦੀ ਘਟਨਾ ਤੋਂ ਵੀਹ ਸਾਲ ਪਹਿਲਾਂ ਵੀ ਸਾਡਾ ਇੱਕ ਆਗੂ ਹਜੂਰ ਸਾਹਿਬ ਫਿਰਦਾ, ਉਹਦੇ ਚੱਕ ਕੇ ਤਿੰਨ ਸੌ ਸੱਤ ਲਾਤੀ, ਉੱਥੇ ਫਿਰਦੇ ਤੇ। ਦੋ ਹਜ਼ਾਰ ਇੱਕ ਦੇ ਵਿੱਚ ਮਾਈ ਸਰਖਾਨਾ ਕਾਂਡ ਵਾਪਰਿਆ, ਸਾਡਾ ਜ਼ਿਲ੍ਹਾ ਆਗੂ, ਜ਼ਿਲ੍ਹਾ ਪ੍ਰਧਾਨ ਹੁੰਦਾ ਸੀ ਝੰਡਾ ਸਿੰਘ ਜੇਠੂ, ਕਿ ਉਹ ਜੇਲ੍ਹ 'ਚ ਬੈਠਾ ਸੀ, ਇਹਨਾਂ ਦੀ ਕਸਟਡੀ ਸੀ, ਜੇਲ੍ਹ 'ਚ ਬੈਠੇ ਤੇ ਤਿੰਨ ਸੌ ਸੱਤ ਲਾਤੀ। ਇਹ ਤਾਂ ਜਾਣੀ ਐਂ ਕਰ ਦਿੰਦੇ ਆ ਲੋਕਾਂ ਪ੍ਰਤੀ, ਤਾਂ ਐਂ ਕਰਦੇ ਆ, ਕੋਈ ਪਰਵਾਹ ਨਹੀਂ ਇਹਨਾਂ ਨੂੰ, ਕੋਈ ਇੱਥੇ ਨਿਆਂ ਦਾ ਰਾਜ ਨਹੀਂ। ਸਭ ਦੇ ਇੱਥੇ ਮਨੁੱਖੀ ਅਧਿਕਾਰ ਹੈ, ਚਾਹੇ ਉਹਦੇ ਜਮਹੂਰੀ ਅਧਿਕਾਰ ਆ, ਉਹਨਾਂ ਨੂੰ ਕੁਚਲਿਆ ਜਾ ਰਿਹਾ। ਇਹ ਉਹਦੀ ਜਿਉਂਦੀ ਜਾਗਦੀ ਜਾਣੀ ਇਹ ਖੂੰਖਾਰ ਜਿਹੜਾ ਪ੍ਰਬੰਧ ਹੈ, ਇਹ ਉਹਦੀ ਨਿਸ਼ਾਨੀ ਹੈ। ਇਸ ਕਰਕੇ ਤੇ ਦੂਜੇ ਪਾਸੇ ਜੇ ਕੋਈ ਅਪਰਾਧੀ ਹੈ, ਉਹਦੇ ਤੇ ਦਰਜ ਕਰਾਉਣ ਖਾਤਰ ਵੀ ਲੋਕਾਂ ਨੂੰ ਸੜਕ ਤੇ ਆਉਣਾ ਪੈਂਦਾ, ਉਹ ਤੇ ਪਰਚੇ ਦਰਜ ਕਰਨ ਨੂੰ ਤਿਆਰ ਨਹੀਂ ਹੁੰਦੇ। ਇੱਥੇ ਕਿੱਡੇ ਕਿੱਡੇ ਘਪਲੇਬਾਜ਼ ਬੈਠੇ ਆ, ਕਿੱਡੇ ਕਿੱਡੇ ਅਪਰਾਧੀ ਬੈਠੇ ਆ, ਸ਼ਰੇਆਮ ਕਤਲਾਂ ਦੇ ਕਾਤਲ ਬੈਠੇ ਆ। ਇਸ ਕਰਕੇ ਉਹਨਾਂ ਅਪਰਾਧੀਆਂ ਨੂੰ ਤਾਂ ਬਚਾਉਣ ਤੇ ਤੁਰ ਪੈਂਦੇ ਆ ਇਹ, ਤੇ ਲੋਕਾਂ ਤੇ ਪਰਚੇ ਜਦੋਂ ਕਰਨੇ ਆ, ਸਾਡੇ ਤੇ ਬਿਨਾਂ ਪਰਚਿਆਂ ਤੇ ਹੀ ਧਾੜਾਂ ਚਾੜ ਦਿੰਦੇ ਆ, ਰਾਤਾਂ ਨੂੰ ਚੱਕ ਲੈਂਦੇ ਆ, ਅੰਦਰ ਲਿਜਾ ਕੇ ਮਗਰੋਂ ਪਰਚੇ ਪਾਉਂਦੇ ਆ, ਤੇ ਦੂਜੇ ਪਾਸੇ ਉਹ ਕਹਿੰਦੇ ਵੀ ਅਜੇ ਸਾਡੀ ਅਸੀਂ ਪੜਤਾਲ ਕਰਨੀ ਆ, ਫਿਰ ਐਫ ਆਈ ਆਰ ਦਰਜ ਹੋਊ। ਇਸ ਕਰਕੇ ਲੋਕ ਲੋਕ ਦੋਖੀ ਪ੍ਰਬੰਧ ਹੈ, ਕਿਰਤੀ ਲੋਕਾਂ ਦਾ ਪ੍ਰਬੰਧ ਹੈ ਹੀ ਨਹੀਂ, ਇਹ ਲੋਕਾਂ ਦਾ ਦੁਸ਼ਮਣ ਪ੍ਰਬੰਧ ਹੈ। ਇਸ ਕਰਕੇ ਇਹ ਝੂਠੇ ਪਰਚੇ, ਚਾਹੇ ਤਿੰਨ ਸੌ ਸੱਤ ਲਾਉਣ, ਚਾਹੇ ਤਿੰਨ ਸੌ ਦੋ ਲਾਉਣ, ਚਾਹੇ ਕੋਈ ਹੋਰ ਧਾਰਾਵਾਂ ਲਾਉਣ। ਇਹਦੇ ਵਿੱਚ ਅਗਵਾ ਵਾਲਾ ਕੇਸ ਵੀ ਲਾਇਆ ਹੋਇਆ ਇੱਕ, ਵੀ ਸਾਡੇ ਪਟਵਾਰੀ ਨੂੰ ਕਾਨੂੰਗੋ ਨੂੰ ਅਗਵਾ ਕਰ ਲਿਆ। ਜਦੋਂ ਕੋਈ ਪਟਵਾਰੀ ਨੂੰ ਤੇ ਕਾਨੂੰਗੋ ਨੂੰ ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਨੇ ਕਿਹਾ ਵੀ ਸਾਡਾ ਕੋਈ ਮਾਮਲਾ ਨਹੀਂ, ਸਾਡਾ ਆਹ ਰੌਲਾ ਹੈ, ਇਹ ਜ਼ਮੀਨ ਦਾ ਰੌਲਾ, ਤੁਸੀਂ ਸਗਾ ਸਾਨੂੰ ਨਿਆਂ ਦਿਓ। ਇਸ ਕਰਕੇ ਉਹ ਜੋ ਮਰਜ਼ੀ ਝੂਠ ਤੂਫਾਨ ਬੋਲੀ ਜਾਣ, ਨਾ ਉਹਨਾਂ ਨੂੰ ਕੋਈ ਅਦਾਲਤ ਪੁੱਛਦੀ ਹੈ, ਨਾ ਉਹਨਾਂ ਨੂੰ ਕੋਈ ਕਾਨੂੰਨ ਪੁੱਛਦਾ ਹੈ, ਕਿਉਂਕਿ ਕਾਨੂੰਨ ਇੱਕ ਮੋਮ ਦਾ ਨੱਕ ਬਣਾ ਚੁੱਕਾ ਇਹਨਾਂ ਨੇ। ਇਸ ਕਰਕੇ ਖੁੱਲ੍ਹਾਂ ਦਿੱਤੀਆਂ ਹੋਈਆਂ ਸਰਕਾਰਾਂ ਦਾ ਇਹਦੇ ਹੱਥ ਹੈ ਵੀ ਜੋ ਮਰਜ਼ੀ ਕਰੋ, ਲੋਕਾਂ ਨੂੰ ਬੋਲਣ ਨਹੀਂ ਦੇਣਾ। ਇਹਦੇ ਪਿੱਛੇ ਤੱਤ ਹੈ, ਤਾਂ ਹੀ ਇਹੋ ਜਿਹੇ ਨਕਲੀ ਝੂਠੇ ਇਹ ਪਰਚੇ ਪਾਉਂਦੇ ਆ।
ਤੇ ਪ੍ਰਧਾਨ ਸਾਹਿਬ, ਜਿਹੜੇ ਇਹਨਾਂ ਵੱਲੋਂ ਵੱਡੇ ਵੱਡੇ ਫਲੈਕਸ ਬੋਰਡ ਲਾਏ ਜਾ ਰਹੇ ਆ ਇਮਾਨਦਾਰੀ ਦੇ, ਤੇ ਲੋਕਾਂ ਦੁਆਰਾ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਪੈਸਾ ਇਕੱਠਾ ਕੀਤਾ ਜਾਂਦਾ, ਤੇ ਉਹ ਸਾਰੇ ਖੋਖਲੇ ਨਜ਼ਰ ਆ ਰਹੇ ਆ।
ਕੋਈ ਰੌਲਾ ਹੀ ਨਹੀਂ ਇਸ ਗੱਲ 'ਚ। ਤੁਸੀਂ ਤੁਸੀਂ ਦੇਖ ਲਓ ਭਗਵੰਤ ਮਾਨ ਦੇ, ਚਾਹੇ ਤੁਸੀਂ ਸਾਰੇ ਉਹਦੇ ਇਹਨਾਂ ਦੇ ਫਲੈਕਸ ਬੋਰਡ ਦੇਖ ਲਓ, ਚਾਹੇ ਉਹਨਾਂ ਦੀਆਂ ਪਿਛਲੀਆਂ ਵੀਡੀਓ ਚੱਕ ਲਓ, ਉਹਨਾਂ ਦੀਆਂ ਕਮੇਟੀ ਦੀਆਂ ਵੀਡੀਓ ਚੱਕ ਲਓ, ਇੱਕ ਵੀ ਕਿਸੇ ਗੱਲ ਤੇ ਪੂਰਾ ਉਤਰਿਆ ਹੋਵੇ?
ਹੂੰ
ਆਹ ਤਾਂ ਉਹ ਇਸ ਗੱਲ ਨਾਲ ਜੁੜਦਾ ਕੇਸ ਹੈ।
ਹੂੰ
ਭ੍ਰਿਸ਼ਟਾਚਾਰ ਮੁਕਤ ਰਾਜ ਦੇਵਾਂਗੇ, ਉਹਨਾਂ ਨੇ ਨਾਅਰਾ ਦਿੱਤਾ ਸੀ, ਤੇ ਭ੍ਰਿਸ਼ਟਾਚਾਰ ਦੀ ਲੜਾਈ 'ਚ ਬੰਦੇ ਅੰਦਰ ਕੀਤੇ ਹੋਏ ਆ।
ਹੂੰ ਹੂੰ
ਇਹ ਤਾਂ ਤੁਰੰਤ ਹੀ ਐਕਸ਼ਨ ਲੈ ਕੇ, ਜੇ ਸੱਚਮੁੱਚ ਇਮਾਨਦਾਰੀ ਸਰਕਾਰ ਹੁੰਦੀ, ਉਹ ਕਾਗਜ਼ਾਂ 'ਚ ਹੀ ਸਾਰਾ ਕੁਝ, ਕਾਗਜ਼ਾਂ 'ਚ ਉਹਨਾਂ ਨੇ ਨੌਕਰੀਆਂ ਵੀ ਬਹੁਤ ਦੇ ਦਿੱਤੀਆਂ।
ਹੂੰ
ਤੇ ਆਹ ਕੱਲ੍ਹ ਦੀ ਉਦਾਹਰਨ ਆ, ਸੰਗਰੂਰ ਦੇ ਵਿੱਚ ਬੇਰੁਜ਼ਗਾਰ ਕੁੱਟੇ ਉੱਥੇ।
ਹੂੰ
ਇਹ ਤਾਂ ਇੱਥੋਂ ਹਾਲਤ ਤੱਕ ਆ ਵੀ ਬੇਰੁਜ਼ਗਾਰ ਇੱਥੇ ਮੁੱਖ ਮੰਤਰੀ ਸਾਹਿਬ ਆਇਆ, ਪੱਤਰਕਾਰ ਦੇ ਸਵਾਲ ਕਰਨ ਲੱਗੇ, ਉਹ ਉਹਨਾਂ ਨੂੰ ਕਵਰ ਕਰਨ ਲੱਗ ਗਏ ਬੇਰੁਜ਼ਗਾਰਾਂ ਨੇ, ਕਿਉਂਕਿ ਮੁੱਖ ਮੰਤਰੀ ਨੇ ਕਿਹਾ ਵੀ ਇਹ ਲੋਕ ਮਿਲਣੀ ਆ।
ਹੂੰ ਹੂੰ ਲੋਕ ਮਿਲਣੀ ਹੈ।
ਲੋਕ ਮਿਲਣੀ ਚ ਪੱਤਰਕਾਰਾਂ ਨੂੰ ਇੱਕ ਥਾਣੇਦਾਰ ਧਮਕੀਆਂ ਦਿੰਦਾ ਵੀ ਤੁਹਾਡੇ ਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਪਰਚਾ ਕਰ ਦਿਆਂਗੇ, ਜਦੋਂ ਕਿ ਧਾਰਮਿਕ ਦੇ ਜਿਹੜੇ ਉਹਨਾਂ ਦਾ ਲੰਗਰ ਲਾਇਆ, ਉਹ ਕਹੀ ਜਾਂਦੇ ਵੀ ਇਹ ਸਾਡੇ, ਅਸੀਂ ਇਹਨਾਂ ਦੇ ਆ।
ਹੂੰ ਸਵਾਲ ਕਰਨ ਤੋਂ ਧਮਕੀ ਦਿੱਤੀ। ਹੂੰ ਹੂੰ
ਹਾਲਤ ਤਾਂ ਇੱਥੇ ਪਹੁੰਚੀ ਖੜੀ ਹੈ, ਕੋਈ ਪੁੱਛਣ ਵਾਲਾ ਨਹੀਂ, ਕੋਈ ਉਹ ਥਾਣੇਦਾਰ ਨੂੰ ਪੁੱਛਣ ਵਾਲਾ ਨਹੀਂ, ਕੋਈ ਕਿਸੇ ਨੇ ਜਿਹਨੇ ਆਹ ਪਰਚੇ ਬਣਾਏ ਆ ਉਹਨੂੰ ਕੋਈ ਪੁੱਛਣ ਵਾਲਾ ਨਹੀਂ।
ਹੂੰ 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 ਹੂੰ
ਇਸ ਕਰਕੇ ਜਾਣੀ ਇਹ ਨੰਗੇ ਚਿੱਟੇ ਰੂਪ ਦੇ ਵਿੱਚ ਲੋਕਾਂ ਦੇ ਖਿਲਾਫ ਇਹ ਸਾਰਾ ਪ੍ਰਬੰਧ ਆਇਆ ਹੋਇਆ, ਚਾਹੇ ਇੱਥੇ ਸੁਪਰੀਮ ਕੋਰਟ ਦਾ ਮਾਮਲਾ ਹੈ, ਚਾਹੇ ਹਾਈ ਕੋਰਟ ਦਾ ਮਾਮਲਾ ਹੈ, ਚਾਹੇ ਕੇਂਦਰ ਦਾ ਮਾਮਲਾ ਹੈ, ਚਾਹੇ ਪੰਜਾਬ ਸਰਕਾਰ ਦਾ ਮਾਮਲਾ, ਸਾਰੇ ਨੰਗੇ ਚਿੱਟੇ ਉਹਨਾਂ ਦੇ ਅਪਰਾਧੀਆਂ ਦੇ, ਬਲਾਤਕਾਰੀਆਂ ਦੇ, ਉਹਨਾਂ ਦੇ ਪੱਖ 'ਚ ਖੜੇ ਆ।
ਹੂੰ
ਉਹ ਤੁਸੀਂ ਆਪ ਹੀ ਜ਼ਿਕਰ ਕੀਤਾ ਵੀ ਇੱਥੇ ਵੱਡੇ ਵੱਡੇ ਅਪਰਾਧੀਆਂ ਨੂੰ ਮੌਜ ਨਾਲ ਹੀ ਇੱਥੇ ਬੇਲਾਂ ਵੀ ਮਿਲ ਜਾਂਦੀਆਂ, ਮੌਜ ਨਾਲ ਹੀ ਉਹ ਖੁੱਲੇ ਘੁੰਮਦੇ ਆ। ਕਿੰਨੇ ਬਲਾਤਕਾਰੀ, ਕਤਲ ਕਾਤਲ ਕਤਲ ਕਰਨ ਵਾਲੇ, ਉਹ ਤਾਂ ਮੌਜ ਨਾਲ ਖੁੱਲੇ ਤੁਰੇ ਫਿਰਦੇ, ਤੇ ਇੱਧਰ ਜਿਹੜੇ ਸੱਚ ਹੱਕ ਦੀ ਆਵਾਜ਼ ਵਾਲੇ ਆ, ਉਹਨਾਂ ਨੂੰ ਇੱਥੋਂ ਤੱਕ ਹਾਲਤ ਵੀ ਉਹਨਾਂ ਦੀ ਮਾਂ ਦੀ ਮੌਤ ਹੋ ਗਈ ਹੋਵੇ ਯਾਰ, ਇਹਨਾਂ ਦਾ ਕਿਤੇ ਮਾੜਾ ਮੋਟਾ ਵੀ ਸੀਨਾ ਪਿਘਲਦਾ ਹੋਵੇ, ਇਹ ਸਵਾਲ ਹੀ ਨਹੀਂ ਵੀ ਉਹਦੇ ਆਵਾਜ਼ ਦੀ ਮਾਂ ਦੇ ਸੰਸਕਾਰ ਕਰਨ ਵਾਸਤੇ ਵੀ, ਉਹਦੀ ਕਿਰਿਆ ਕਰਮ ਕਰਨ ਵਾਸਤੇ ਵੀ ਡਿਊਟੀ ਦੇ ਜਾ ਰਹੀ।
ਹੂੰ
ਇਸ ਕਰਕੇ ਇਹ ਲੋ ਦੋਖੀ ਪ੍ਰਬੰਧ ਹੈ। ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਸੱਦਾ ਦੇਵਾਂਗੇ ਵੀ ਇਹਨਾਂ ਜੇ ਇਸ ਪ੍ਰਬੰਧ ਤੋਂ ਨਿਆਂ ਲੈਣਾ ਤਾਂ ਫਿਰ ਆਪਣੇ ਕੋਲੇ ਆ ਇੱਕੋ ਇੱਕ ਨਿਆਂ ਲੈਣ ਦਾ ਲੋਕਾਂ ਦੇ ਸੰਘਰਸ਼ ਦਾ ਰਾਹ ਹੈ। ਇਹ ਸੰਘਰਸ਼ ਅਪਣਾਉਣਾ, ਅਸੀਂ ਸੰਘਰਸ਼ ਦਾ ਰਾਹ ਅਪਣਾ ਲਿਆ ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਮੋਰਚਾ ਲੱਗ ਗਿਆ, ਆਓ ਆਪਾਂ ਇਹਨਾਂ ਆਗੂਆਂ ਨੂੰ ਰਿਹਾ ਕਰਾਉਣ ਤੱਕ ਦੀ ਲੜਾਈ ਲੜੀਏ।
ਹੂੰ ਕੀ ਲੱਗਦਾ ਪ੍ਰਧਾਨ ਸਾਹਿਬ, ਲੋਕ ਦੱਬ ਜਾਣਗੇ ਜਿਸ ਹਿਸਾਬ ਨਾਲ ਸਰਕਾਰ ਜਿਹੜੀ ਗੁੰਡਾਗਰਦੀ ਤੇ ਉਤਰੀ ਹੋਈ ਹੈ, ਜਿਹਨੇ ਆਗੂਆਂ ਨੂੰ ਅੰਦਰ ਧੱਕ ਦਿੱਤਾ ਜਾਂਦਾ, ਤਿੰਨ ਸੌ ਸੱਤ ਦੇ ਪਰਚੇ ਪਾ ਦਿੱਤੇ ਜਾਂਦੇ ਆ?
ਨਹੀਂ, ਇਹ ਤਾਂ ਇਤਿਹਾਸ ਪਿਆ, ਦਬਾਅ ਤਾਂ ਇੱਥੋਂ ਤੱਕ ਨਹੀਂ ਸਹੀ। ਇਹਨਾਂ ਨੇ ਇਸੇ ਤਹਿਤ ਕਿੰਨੇ ਬੁੱਧੀਜੀਵੀ, ਪੱਤਰਕਾਰ, ਕਲਮਕਾਰ, ਵਕੀਲ, ਰੰਗਕਰਮੀ, ਨਾਟਕਕਾਰ, ਗੀਤ ਲਿਖਣ ਵਾਲੇ ਫੜ ਕੇ ਅੰਦਰ ਨਹੀਂ ਕੀਤੇ ਹੋਏ। ਉਹਨਾਂ 'ਚ ਇੱਕ ਨੱਬੇ ਪਰਸੈਂਟ ਅਪਾਹਜ ਸੀ ਸਾਈਂ ਬਾਬਾ, ਕੱਲ ਲਿਖਦਾ ਹੀ ਸੀ ਨਾ ਉਹ, ਦਬਾ ਤਾਂ ਉਹਨੂੰ ਨਹੀਂ ਸਕੇ ਉਹ।
ਹੂੰ ਹੂੰ
ਇਹ ਲੋਕਾਂ ਦੇ ਸੱਚ ਹੱਕ ਦੀ ਆਵਾਜ਼ ਨਹੀਂ ਦਬਾਈ ਜਾਂਦੀ ਹੁੰਦੀ, ਇਹ ਉਹਨਾਂ ਦਾ ਭੁਲੇਖਾ ਹੈ। ਲੋਕ ਭੁਲੇਖਾ ਪਿੱਛੇ ਤੋਂ ਕੱਢਦੇ ਤੁਰੇ ਆਏ ਆ। ਤੁਸੀਂ ਇੱਕ ਵੀ ਉਦਾਹਰਨ ਦੇ ਦਿਓ ਕਦੇ ਇਸ ਗੱਲ ਤੇ ਸੱਚ ਹੱਕ ਦੀ ਆਵਾਜ਼ ਦਬੀ ਹੋਵੇ।
ਹੂੰ
ਇਹ ਠੀਕ ਹੈ ਵੀ ਸੱਚ ਨੂੰ ਕਸ਼ਟ ਜ਼ਰੂਰ ਝੱਲਣੇ ਪਏ ਆ। ਇਹਨਾਂ ਨੇ ਸਾਡੇ ਬਾਬਿਆਂ ਨੂੰ ਇਹ ਤੱਤੀਆਂ ਤਵੀਆਂ ਤੇ ਵੀ ਬਹਾ ਲਿਆ, ਬੰਦ-ਬੰਦ ਵੀ ਕੱਟਤੇ, ਚਰਖੜੀਆਂ ਤੇ ਵੀ ਚੜਾ ਲਏ। ਨੌ ਸਾਲ ਤੇ ਸੱਤ ਸਾਲ ਦਾ ਸਰਾਭਾ ਦੂਜਾ ਸਾਡੇ ਸੀਗੇ ਸਾਹਿਬਜ਼ਾਦੇ, ਜਿਨ੍ਹਾਂ ਦੇ ਦਿਨ ਪਿੱਛੇ ਮਨਾ ਕੇ ਹਟੇ ਆ, ਦਬਾ ਤਾਂ ਉਹਨਾਂ ਨੂੰ ਨਹੀਂ ਸਕੇ ਇਹ।
ਹੂੰ
ਉਹ ਜਿਹੜਾ ਜਾਬਰ ਹਕੂਮਤ ਸੀ, ਉਦੋਂ ਉਹਨਾਂ ਨੇ ਨਕਲੀ ਢੰਗ ਹੌਜ ਰਚਣ ਦਾ ਵੀ ਆਏ ਭਰਮ ਪਾਲਿਆ ਵੀ ਇੱਕ ਮੋਰੀ ਬਣਾ ਲਈ ਇਹਦੇ ਛੋਟੇ ਬੀਜੀ ਜਦੋਂ ਐ ਨਿਉ ਕੇ ਲੰਘਣ ਲੱਗੇ ਆਪਾਂ ਤਾੜੀ ਪਾ ਦਿਆਂਗੇ ਵੀ ਸਿਰ ਨਵਾਤਾ। ਉਹਨਾਂ ਨੇ ਲੱਤਾਂ ਕੱਢ ਲਈਆਂ ਪਹਿਲਾਂ। ਇਹ ਆਏ ਨਹੀਂ ਦਬਦੇ ਹੁੰਦੇ, ਕੋਈ ਨਹੀਂ ਦਬਦਾ ਹੁੰਦਾ। ਸਾਡੇ ਅੱਜ ਦਸ ਮਹੀਨੇ ਤੋਂ ਬੈਠੇ ਉਹਨਾਂ ਦਾ ਅੰਦਰੋਂ ਦੇਖ ਲਓ ਹੌਸਲਾ, ਤੁਸੀਂ ਜਾ ਕੇ ਮਿਲਿਓ, ਉਹ ਕਹਿੰਦੇ ਕੋਈ ਗੱਲ ਹੀ ਕੋਈ ਨਹੀਂ, ਚੜ੍ਹਦੀ ਕਲਾ 'ਚ। ਦੇਖੋ, ਸੱਚ ਹੱਕ ਦੀ ਲੜਾਈ ਲੜਨ ਵਾਲੇ ਦਬਦੇ ਨਹੀਂ ਹੁੰਦੇ, ਦਬਦੇ ਆਖਰ। ਇਹ ਭਗਵੰਤ ਮਾਨ ਤਾਂ ਆਪ ਕਹਿੰਦਾ ਰਿਹਾ ਵੀ ਲੋਕ ਵੱਡੇ ਹੁੰਦੇ ਆ, ਫਿਰ ਲੋਕ ਕਦੇ ਦਬ ਜਾਣਗੇ, ਲੋਕਾਂ ਦੀ ਆਵਾਜ਼ ਕਦੇ ਦਬ ਜੂਗੀ? ਇਹ ਨਹੀਂ ਦਬਦੀ। ਠੀਕ ਹੈ, ਹਾਕਮਾਂ ਨੂੰ ਹਮੇਸ਼ਾ ਹੀ ਭੁਲੇਖਾ ਆਉਂਦਾ, ਜੋ ਵੀ ਰਾਜਗੱਦੀ ਤੇ ਬਹਿ ਜੇ ਉਹਦਾ ਭੁਲੇਖਾ ਲੋਕ ਕੱਢਦੇ ਆਏ ਆ ਤੇ ਕੱਢ ਦੇਣਗੇ ਆਉਂਦੇ ਵਾਲੇ ਦਿਨਾਂ 'ਚ।
ਕੀ ਫੈਸਲਾ ਕਰਕੇ ਆਏ ਅੱਜ ਪ੍ਰਧਾਨ ਸਾਹਿਬ? ਪੱਕਾ ਬੈਠਣਾ ਜੇਕਰ ਨਹੀਂ ਉਹਨਾਂ ਨੂੰ ਛੁੱਟੀ ਦਿੱਤੀ ਜਾਂਦੀ?
ਬਿਲਕੁਲ ਪੱਕਾ ਬੈਠਾਂਗੇ। ਮੋਰਚਾ ਲਾਤਾ, ਮੋਰਚੇ ਦਾ ਮਤਲਬ ਹੁੰਦਾ ਸ਼ਕਲਾਂ ਬਦਲਦੀਆਂ ਰਹਿੰਦੀਆਂ ਹੁੰਦੀਆਂ। ਇਹ ਮੋਰਚਾ ਸਾਡੇ ਉਹਨਾਂ ਆਗੂਆਂ ਨੂੰ ਰਿਹਾ ਕਰਾਉਣ ਤੱਕ ਸਾਡਾ ਜਾਰੀ ਰਹੂਗਾ।
ਜੇਕਰ ਫੋਰਸ ਲੈ ਕੇ ਆਉਂਦੇ ਆ, ਉਠਾਉਣ ਦੀ ਕੋਸ਼ਿਸ਼ ਕਰਦੇ ਆ?
ਕੋਈ ਨਹੀਂ, ਉਹ ਅਸੀਂ ਫੈਸਲਾ ਕਰ ਲਿਆ, ਫਿਰ ਸਾਨੂੰ ਉਹਨਾਂ ਕੋਲੇ ਲੈ ਜਾਣ, ਸ਼ਾਮਲ ਤਾਂ ਅਸੀਂ ਹੋਣਾ ਹੀ ਆ ਨਾ ਉਹਨਾਂ, ਫਿਰ ਸਾਨੂੰ ਉਹਨਾਂ ਕੋਲੇ ਲੈ ਜਾਣ, ਆਏ ਸ਼ਾਮਲ ਹੋ ਜਾਂਗੇ, ਚਾਹੇ ਉਹ ਸਾਡੇ ਸ਼ਾਮਲ ਕਰ ਦੇਣ, ਇਹਦਾ ਫੈਸਲਾ ਸਰਕਾਰ ਕਰ ਲੇ।
ਹੂੰ।